ਸਤਿਗੁਰੂ ਸਾਹਿਬ ਜੀ ਦੇ ਜਸ ਅਤੇ ਪ੍ਰਚਾਰ ਵਜੋਂ ਕੀਤੇ ਜਾਣ। ਸੋ ਦਾਸ ਕੋਈ ਵਿਦਵਾਨ ਨਹੀਂ ਹੈ, ਪਰ ਫਿਰ ਵੀ ਮਹਾਂਪੁਰਖਾਂ ਦੇ ਹੁਕਮ ਅਨੁਸਾਰ ਕੁਝ ਕੁ ਸਮਾਂ ਜਿੰਨਾ ਕੁ ਮਹਾਂਪੁਰਖ ਹੁਕਮ ਕਰਨਗੇ, ਸੋ ਆਪ ਸੰਗਤਾਂ ਦੇ ਚਰਨਾਂ ਦੇ ਵਿੱਚ ਗੁਰੂ ਕਾ ਹੁਕਮ, ਸੋ ਆਪ ਸੰਗਤਾਂ ਦੇ ਵਿੱਚ ਜੋ ਹੈ ਬਿਆਨ ਕੀਤਾ ਜਾਵੇਗਾ। ਸਤਿਗੁਰੂ ਜੀ ਕਿਰਪਾ ਕਰਨ। ਸੋ ਸਾਧ ਸੰਗਤ ਦੀ ਮਹਾਨਤਾ ਬਾਰੇ ਭਾਈ ਸਾਹਿਬ ਜੀ ਦੱਸ ਰਹੇ ਸਨ। ਸਭ ਤੋਂ ਅਮੋਲਕ ਚੀਜ਼ ਸਾਧ ਸੰਗਤ ਹੈ। ਸੰਗਤ ਵਿੱਚ ਆ ਕਰਕੇ ਹੀ ਮਨੁੱਖ ਸੋ ਪ੍ਰੇਤ ਤੋਂ ਦੇਵਤਾ ਬਣ ਜਾਂਦਾ ਹੈ, ਪਸ਼ੂ ਤੋਂ ਮਨੁੱਖ ਬਣ ਜਾਂਦਾ ਹੈ। ਇੰਨੀ ਭਾਰੀ ਸਾਧ ਸੰਗਤ ਦੀ ਵਡਿਆਈ ਹੈ। ਸਾਧ ਸੰਗਤ ਦੁਆਰਾ ਹੀ ਸੋ ਮਹਾਂਪੁਰਖ ਦੱਸਦੇ ਹਨ ਕਿ ਸੰਗਤ ਨਾਲ ਜਿਹੜਾ ਵੀ ਜੁੜ ਜਾਵੇ ਉਹ ਇਸ ਤਰ੍ਹਾਂ ਹੈ, ਜੋ ਮਹਾਂਪੁਰਖਾਂ ਦੀ ਸੰਗਤ ਨਾਲ ਜੁੜਨਾ ਇਹ ਨਦੀ ਦੇ ਵਾਂਗ ਹੈ। ਮਹਾਂਪੁਰਖਾਂ ਦੀ ਸੰਗਤ ਨਦੀ ਵਾਂਗ ਹੈ, ਜਿਸ ਦੇ ਵਿੱਚ ਜੀਵ ਬੂੰਦ ਰੂਪ ਹੋ ਕਰਕੇ ਪੈ ਜਾਵੇ ਅਤੇ ਉਹ ਨਦੀ ਜੇ ਵੇਖ ਕਰਕੇ ਬਾਕੀ ਵੀ ਉਤਸ਼ਾਹਤ ਹੁੰਦੇ ਹਨ। ਸੋ ਇਹ ਵੱਡਿਆਂ ਭਾਗਾਂ ਵਾਲੇ ਦੀ ਨਿਸ਼ਾਨੀ ਹੈ। ਸੰਗਤ ਵਿੱਚ ਆ ਕਰਕੇ ਸੋ ਨਾਮ ਜਪਦੇ ਹਨ, ਗੁਰੂ ਕਾ ਉਪਦੇਸ਼ ਧਾਰਨ ਕਰਦੇ ਹਨ। ਬਾਕੀ ਜੋ ਖੋਟੇ ਭਾਗਾਂ ਵਾਲੇ ਹਨ ਉਹ ਸਗੋਂ ਸੰਗਤ ਉੱਪਰ ਤਰਕਾਂ ਕਰਦੇ ਹਨ ਕਿ ਸੰਗਤ ਵਿੱਚ ਜਾ ਕੇ ਬਹਿਣਾ ਇਹ ਵਿਹਲਿਆਂ ਦਾ ਕੰਮ ਹੈ, ਸੰਗਤ ਵਿੱਚ ਜਾ ਕੇ ਕੀ ਲੈਣਾ ਹੈ। ਸੋ ਇਹੋ ਜਿਹੀਆਂ ਤਰਕਾਂ ਕਰਦੇ ਹਨ। ਪਰ ਮਹਾਰਾਜ ਜੀ ਕਹਿੰਦੇ ਹਨ ਸੰਗਤ ਹੀ ਸਭ ਤੋਂ ਉੱਚੀ ਹੈ। ਜਿਹੜਾ ਸੰਗਤ ਨਾਲ ਜੁੜ ਜਾਵੇ ਉਹ ਮੰਨ ਲਓ ਬੇਸ਼ੱਕ ਪਹਿਲਾਂ ਜਿੰਨੇ ਮਰਜ਼ੀ ਪਾਪ ਵੀ ਕੀਤੇ ਹੋਣ ਉਹ ਵੀ ਤਰ ਜਾਂਦਾ ਹੈ। ਸਤਿਗੁਰੂ ਜੀ ਬਾਣੀ ਵਿੱਚ ਫਰਮਾਉਂਦੇ ਹਨ, ਸੰਗਤ ਕੋ ਗੁਣ ਬਹੁਤ ਅਧਿਕਾਈ, ਪੜ ਸੂਆ ਗਣਕ ਉਧਾਰੀ। ਸੰਗਤ ਦਾ, ਸਾਧ ਸੰਗਤ ਦਾ ਗੁਣ ਕਹੀਏ ਮਹਾਤਮ, ਮਹਾਤਮ ਬਹੁਤ ਹੀ ਜ਼ਿਆਦਾ ਹੈ। ਇੰਨਾ ਭਾਰੀ ਮਹਾਤਮ ਹੈ ਕਿ ਗਣਕਾ ਇੱਕ ਨਾਮ ਹੈ ਵੇਸ਼ਵਾ ਦਾ। ਵੇਸ਼ਵਾ ਨੂੰ ਮਹਾਤਮਾ ਦੀ ਸੰਗਤ ਪ੍ਰਾਪਤ ਹੋਈ, ਤੋਤੇ ਨੂੰ ਰਾਮ ਨਾਮ ਜਪਾਉਂਦਿਆਂ ਹੋਇਆਂ ਉਹਦਾ ਵੀ ਉਧਾਰ ਹੋ ਗਿਆ। ਇਹ ਹੈ।